ਉਹ ਅੱਜ ਤੁਹਾਡੇ ਵਾਸਤੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ, ਤੁਹਾਡੇ ਕਰਕੇ ਆ ਰਹੇ ਨੇ, ਕਿਉਂਕਿ ਉਹਨਾਂ ਨੇ ਉਹ ਗਰੀਬੀ ਦਾ ਫੇਸ ਵੀ ਦੇਖਿਆ, ਮਜ਼ਦੂਰੀ ਦਾ ਫੇਸ ਵੀ ਦੇਖਿਆ ਔਰ ਪੂਰੇ ਵਰਲਡ ਪੱਧਰ ਦੇ ਉੱਤੇ ਸਾਰੀਆਂ ਕੰਟਰੀਆਂ ਵੀ ਘੁੰਮ ਕੇ ਦੇਖੀਆਂ ਨੇ। ਉਹਨਾਂ ਨੂੰ ਕੀ ਲੋੜ ਪਈ ਸੀਗੀ ਇੱਥੇ ਆ ਕੇ ਇਹ ਤੁਹਾਡੀ ਗੱਲ ਰੱਖਣੀ? ਜਾਂ ਅਸੀਂ ਚਾਹੁੰਦੇ ਹਾਂ ਕਿ ਨਹੀਂ ਤੇ ਜ਼ਿਆਦਾਤਰ ਤੁਸੀਂ ਦੇਖ ਰਹੇ ਹੋ ਬਿਜ਼ਨਸ ਹੀ ਸਮਝਦੇ ਹੈ ਪੋਲਿਟਿਕਸ 'ਚ ਜਿਹੜਾ ਬੰਦਾ ਆਉਂਦਾ ਪੈਸੇ ਕਮਾਉਣ ਲਈ ਆਉਂਦਾ ਹੈ। ਜਿਹੜੇ ਬੰਦੇ ਨੂੰ ਪੈਸੇ ਦੀ ਥੋੜ ਨਾ ਹੋਵੇ, ਸਾਨੂੰ ਉਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਨ ਦੀ ਲੋੜ ਹੈ। ਐਟਲੀਸਟ ਤੁਹਾਡੇ ਬਾਰੇ ਗੱਲ ਤੇ ਰੱਖਣਗੇ, ਪਾਰਲੀਮੈਂਟ 'ਚ ਜਾ ਕੇ ਗੱਲ ਸੋਚਣਗੇ ਤੇ ਸਹੀ। ਦੇਖੋ, ਮੈਂ ਹਮੇਸ਼ਾ ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਸਿੱਧੂ ਮੂਸੇਵਾਲੇ ਦੀ ਵੀ ਸਪੋਰਟ ਕੀਤੀ ਸੀਗੀ। ਉਹਨੂੰ ਵੀ ਕੋਈ ਲੋੜ ਨਹੀਂ ਸੀਗੀ ਪੋਲਿਟਿਕਸ 'ਚ ਆਉਣ ਦੀ, ਫੇਮ ਸੀਗਾ, ਪੈਸਾ ਸੀਗਾ, ਸਾਰਾ ਕੁਝ ਸੀਗਾ। ਵਰਲਡ ਪੱਧਰ ਦੇ ਉੱਤੇ ਜਾ ਕੇ ਉਹਨੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ। ਇਸੇ ਤਰੀਕੇ ਨਾਲ ਬਾਈ ਨੂੰ ਅੱਜ ਕਿਸੇ ਮੁਹਤਾਜ ਨਹੀਂ ਗੇ ਪਹਿਚਾਣ ਦੇ, ਪੂਰੇ ਵਰਲਡ ਪੱਧਰ ਤੇ ਦੁਨੀਆ ਜਾਣਦੀ ਹੈ ਇਹਨਾਂ ਨੂੰ। ਜਦੋਂ ਤੁਹਾਡੀ ਗੱਲ ਰੱਖਣਗੇ ਪਾਰਲੀਮੈਂਟ ਦੇ ਵਿੱਚ, ਪੂਰਾ ਵਰਲਡ ਦੇਖੂਗਾ। ਜਦੋਂ ਤੁਹਾਡੇ ਇੱਥੋਂ ਦੀ ਕੋਈ ਸਮੱਸਿਆ ਚੁੱਕਣਗੇ, ਪੂਰਾ ਵਰਲਡ ਦੇਖੂਗਾ। ਤਾਂ ਸਾਨੂੰ ਲੋੜ ਹੈ ਇਹੋ ਜਿਹੇ ਬੁਲਾਰਿਆਂ ਦੀ, ਇਹੋ ਜਿਹੇ ਲੋਕਾਂ ਦੀ, ਜਿਹੜਾ ਆਪਣਾ ਕਰੀਅਰ ਦਾਅ ਤੇ ਲਾ ਕੇ ਤੁਹਾਡੇ ਵਾਸਤੇ ਸਟੈਂਡ ਲੈਣ, ਤੁਹਾਡੀ ਆਵਾਜ਼ ਚੁੱਕਣ। ਵੇਖੋ, ਲਹਿੰਦੇ ਪੰਜਾਬ ਵੱਲ ਦੇਖ ਲਓ ਤੁਸੀਂ, ਅੱਜ ਲਹਿੰਦੇ ਪੰਜਾਬ ਦੇ ਵਿੱਚ ਕਿਹੋ ਜਿਹਾ ਇਨਕਲਾਬ ਲੈ ਕੇ ਆਂਦਾ। ਅੱਜ ਉਹਨਾਂ ਨੇ ਇੰਡੀਪੈਂਡੈਂਟ ਹੀ ਜਿਤਾ ਤੇ। ਇਹ ਸਾਡੀ ਲੋਕਤੰਤਰ ਦੀ ਪਹਿਚਾਣ ਹੈ। ਤੁਸੀਂ ਇਹ ਲੋਕਤੰਤਰ ਦੀ ਪਹਿਚਾਣ ਸਾਨੂੰ ਪਿਛਲੀਆਂ ਇਲੈਕਸ਼ਨਸ 'ਚ ਦਿਖਾਈ ਹੈ। ਉਹ ਰਾਜੇ ਮਹਾਰਾਜੇ ਜਿਹੜੇ ਕਹਿੰਦੇ ਸੀਗੇ ਕਿ ਸਾਡੇ ਤੋਂ ਬਗੈਰ ਕੋਈ ਆ ਹੀ ਨਹੀਂ ਸਕਦਾ ਪੋਲਿਟਿਕਸ ਦੇ ਵਿੱਚ, ਅਸੀਂ ਸੱਤਾ ਚਲਾਉਂਦੇ ਹਾਂ। ਪਰ ਸਾਨੂੰ ਇਸ ਵਾਰੀ ਸਮਝਣ ਦੀ ਲੋੜ ਹੈ ਕਿ ਜਿਹੜੀ ਸਾਡੀ ਵੋਟ ਹੈ ਨਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਤੁਹਾਡੇ ਕੋਲ। ਅਸੀਂ ਸ਼ਰਾਬ ਦੀ ਬੋਤਲ ਪਿੱਛੇ ਜਾਂ 500 ਰੁਪਏ ਪਿੱਛੇ ਆਪਣੀ ਵੋਟ ਨੂੰ ਨਾ ਵੇਚੀਏ। ਇਹਦੇ ਨਾਲ ਕੀ ਹੈ, ਅਸੀਂ ਆਪਣਾ ਬੱਚਿਆਂ ਦਾ ਜਿਹੜਾ ਫਿਊਚਰ ਹੈ ਨਾ, ਉਹਨੂੰ ਆਪਾਂ ਇੱਕ ਧੱਕਾ ਦੇਵਾਂਗੇ ਹਨੇਰੇ ਖੂਹ ਦੇ ਵਿੱਚ, ਜੇ ਅਸੀਂ ਕਿਸੇ ਤਰੀਕੇ ਦੇ ਨਾਲ ਆਪਣੀ ਵੋਟ ਦੇ ਨਾਲ ਕੰਪਰੋਮਾਈਜ਼ ਕਰਦੇ ਹਾਂ। ਇਹੋ ਜਿਹੀਆਂ ਬਹੁਤ ਸਾਰੀਆਂ ਕੰਟਰੀਜ਼ ਨੇ ਜਿੱਥੇ ਵੋਟ ਦਾ ਅਧਿਕਾਰ ਹੀ ਖੋਹ ਲਿੱਤਾ ਗਿਆ ਹੈ, ਡਿਕਟੇਟਰਸ਼ਿਪ ਵਰਗੀ ਗੱਲ ਕੀਤੀ ਜਾਂਦੀ ਹੈ, ਬਟ ਸਾਡੇ ਤੇ ਇੱਥੇ ਫਿਰ ਵੀ ਸਾਡੇ ਕੋਲ ਹੱਕ ਹੈ, ਸਾਡੇ ਕੋਲ ਵੋਟ ਦੀ ਛੋਟ ਹੈਗੀ ਹੈ। ਅਸੀਂ ਚਾਹੀਏ ਤੇ ਬਣਾ ਸਕਦੇ ਹਾਂ, ਅਸੀਂ ਚਾਹੀਏ ਤੇ ਲਾਹ ਸਕਦੇ ਹਾਂ। ਪਲੀਜ਼, ਮੇਰੀ ਹੱਥ ਜੋੜ ਕੇ ਬੇਨਤੀ ਹੈ। ਵੇਖੋ, ਮੈਂ ਇਹ ਨਹੀਂ ਕਹੂੰਗੀ ਕਿ ਮੈਂ ਬਾਈ ਨੂੰ ਸਪੋਰਟ ਕਰਨ ਲਈ ਆਈ ਹਾਂ, ਮੈਂ ਇਹ ਕਹੂੰਗੀ ਅਸੀਂ ਇਹਨਾਂ ਨੂੰ ਐਮਪੀ ਬਣਾਉਣ ਵਾਸਤੇ ਆਏ ਹਾਂ। ਮੈਨੂੰ ਮਾਣ ਹੈ ਆਪਣੇ ਬਜ਼ੁਰਗਾਂ ਦੇ ਉੱਤੇ, ਭਰਾਵਾਂ ਦੇ ਉੱਤੇ। ਵੇਖੋ, ਮੈਂ ਹਮੇਸ਼ਾ ਤੁਹਾਡੀ ਆਵਾਜ਼ ਚੁੱਕੀ ਹੈ, ਭਾਵੇਂ ਬਾਰਡਰਾਂ ਦੇ ਉੱਤੇ ਖਲੋਤੀ ਹੋਵਾਂ ਤੁਹਾਡੇ ਨਾਲ, ਭਾਵੇਂ ਕਿਸਾਨ ਅੰਦੋਲਨ 'ਚ ਗਈ ਹੋਵਾਂ। ਮੈਂ ਇੱਕ ਸਾਲ ਟਿੱਕਰੀ ਬਾਰਡਰ ਰਹੀ ਹਾਂ ਤੁਹਾਡੇ ਵਿੱਚ। ਮੈਂ ਜੇ ਕੋਈ ਗੱਲ ਕਹੀ ਹੈ, ਮੇਰਾ ਮਾਨ ਰੱਖਿਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਈ ਨੂੰ ਇਸ ਵਾਰੀ ਵੋਟ ਪਾਇਓ ਤਾਂ ਕਿ ਬਾਈ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਰੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇੱਕ ਨਾਅਰਾ ਜਿਹੜਾ ਮੈਂ ਹਮੇਸ਼ਾ ਲਾਉਂਦੀ ਹਾਂ, ਜਿਹੜਾ ਸਾਡਾ ਕਿਸਾਨਾਂ ਮਜ਼ਦੂਰਾਂ ਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਬੇਨਤੀ ਕਰੂੰਗਾ ਸਾਡੇ ਲੋਕ ਸਭਾ ਹਲਕੇ ਫਰੀਦਕੋਟ ਤੋਂ ਉਮੀਦਵਾਰ ਸਾਡੇ ਬਾਈ ਕਰਮਜੀਤ ਅਨਮੋਲ ਜੀ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਮਾਨਯੋਗ ਅਮੋਲਕ ਸਿੰਘ ਜੀ ਐਮਐਲਏ ਜੈਤੋ, ਮਨਜੀਤ ਸਿੱਧੂ ਜੀ ਰਾਮੇਆਣਾ ਜੀ, ਗੁਰਦਰਸ਼ਨ ਜੀ ਬਰਾੜ ਸਾਹਿਬ ਤੇ ਬਾਕੀ ਜਿੰਨੇ ਵੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਤੇ ਪਿੰਡ ਚੈਨਾ ਦੇ ਸਾਰੇ ਨਗਰ ਨਿਵਾਸੀ, ਭੈਣਾਂ, ਭਰਾ, ਬੱਚੇ ਤੇ ਬਜ਼ੁਰਗ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਸਾਡੀ ਕੁੜੀ ਦਾ, ਸੋਨੀਆ ਮਾਨ ਜੀ ਦਾ, ਤੇ ਅੱਜ ਇਹ ਆਪਣੇ ਭਰਾ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਹੋਈ ਹੈ। ਕੋਈ ਪਾਰਟੀ ਨਾਲ ਵੀ ਸੰਬੰਧ ਨਹੀਂ, ਪਰ ਇੱਕ ਰਿਸ਼ਤਾ ਹੈ ਕਿ ਅਸੀਂ ਕਲਾਕਾਰ ਹਾਂ ਤੇ ਇਹ ਉਹ ਕੁੜੀ ਹੈ ਜਿਹੜੀ ਕੁੜੀ ਹੋ ਕੇ ਬਾਰਡਰ ਦੇ ਉੱਤੇ ਇੱਕ ਸਾਲ ਰਹੀ, ਕਿਸਾਨ ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰੀ ਜਾ ਕੇ। ਸੋ ਮੈਂ ਬਹੁਤ ਧੰਨਵਾਦ ਵੀ ਕਰਦਾ ਇਸ ਭੈਣ ਦਾ ਤੇ ਸਾਨੂੰ ਮਾਣ ਵੀ ਹੈ ਕਿ ਸਾਡੀ ਇੰਡਸਟਰੀ ਦੇ ਵਿੱਚ ਵੀ ਇਹੋ ਜਿਹੀਆਂ ਕੁੜੀਆਂ, ਧੜੱਲੇਦਾਰ ਕੁੜੀਆਂ ਹੈਗੀਆਂ। ਸੋ ਮੈਂ ਜਿਵੇਂ ਬਾਈ ਨੇ ਕਿਹਾ ਕਿ ਮੈਨੂੰ ਕੋਈ ਫੇਮ ਦੀ ਜ਼ਰੂਰਤ ਨਹੀਂ, ਮੈਨੂੰ ਕੋਈ ਮਸ਼ਹੂਰੀ ਦੀ ਜ਼ਰੂਰਤ ਨਹੀਂ। ਅੱਜ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਇਹੋ ਜਿਹਾ ਕਲਾਕਾਰ ਹਾਂ ਵੀ ਜਿਹੜਾ 12 ਮਹੀਨੇ 30 ਦਿਨ ਬਿਜ਼ੀ। ਮੈਨੂੰ ਆਪਣੇ ਪਰਿਵਾਰ ਲਈ ਵੀ 2 ਦਿਨ ਕੱਢਣੇ ਔਖੇ ਹੋ ਜਾਂਦੇ ਸੀ। ਜਿੱਦੇ ਮੈਨੂੰ ਟਿਕਟ ਦਾ ਆਫਰ ਆਇਆ, ਮਾਨ ਸਾਹਿਬ ਕਹਿੰਦੇ ਵੀ ਤੈਨੂੰ ਲੜਾਉਣਾ ਹੈ, ਟਿਕਟ ਦੇਣੀ ਹੈ ਤੈਨੂੰ। ਮੈਂ ਕਿਹਾ ਮੇਰੇ ਕੋਲੇ ਟਾਈਮ ਨਹੀਂ ਹੈਗਾ। ਕਹਿੰਦੇ ਇਹ ਟਾਈਮ ਤੈਨੂੰ ਇੰਨਾ ਬਿਜ਼ੀ ਕੀਤਾ ਕਿਹਨੇ ਹੈ? ਮੈਂ ਕਿਹਾ ਮੇਰੇ ਪੰਜਾਬ ਦੇ ਲੋਕ ਜਿਹੜੇ ਮੈਨੂੰ ਪਿਆਰ ਕਰਦੇ ਨੇ, ਸਾਡੇ ਬੱਚੇ, ਸਾਡੇ ਨੌਜਵਾਨ, ਸਾਡੀਆਂ ਮਾਵਾਂ, ਭੈਣਾਂ ਤੇ ਬਜ਼ੁਰਗ। ਕਹਿੰਦੇ ਜੇ ਉਹਨਾਂ ਨੇ ਇੰਨਾ ਤੈਨੂੰ ਬਿਜ਼ੀ ਕੀਤਾ ਹੈ, ਤੇ ਹੁਣ ਫਿਰ ਉਹਨਾਂ ਲਈ ਵੀ ਕੁਝ ਕਰ ਲੈ। ਸੋ ਮੈਨੂੰ ਵੀ ਚੰਗੀ ਲੱਗੀ ਗੱਲ ਕਿ ਆਪਣੇ ਲਈ ਤਾਂ ਹਰ ਕੋਈ ਕਰਦਾ ਹੈ, ਸਵਾਦ ਫੇਰ ਹੀ ਆਉਂਦਾ ਜਦੋਂ ਲੋਕਾਂ ਲਈ ਕੋਈ ਗੱਲ ਕਰਦਾ। ਸੋ ਮੈਂ ਪੂਰੀ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਪੂਰੀ ਤਨਦੇਹੀ ਦੇ ਨਾਲ, ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਲੋਕਾਂ ਦੀ ਸੇਵਾ ਕਰੂੰਗਾ। ਬਾਕੀ ਮਾਨ ਸਾਹਿਬ ਦੀਆਂ ਜੇ ਮੈਂ ਪ੍ਰਾਪਤੀਆਂ ਗਿਣਾਉਣ ਲੱਗ ਜਾਂ, ਜਾਂ ਉਹਨਾਂ ਦੇ ਕੰਮ ਗਿਣਾਉਣ ਲੱਗ ਜਾਂ, ਮੇਰਾ ਖਿਆਲ ਹੈ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੈ। ਬਾਕੀ ਸਾਡੀ ਲੜਾਈ ਸੈਂਟਰ ਸਰਕਾਰ ਨਾਲ ਹੈ, ਸੈਂਟਰ ਨਾਲ ਹੈ, ਹਿੰਦੁਸਤਾਨ ਦੀ ਲੜਾਈ ਹੈ ਇਹ, ਪੰਜਾਬ ਦੀ ਲੜਾਈ ਨਹੀਂ। ਪਿਛਲੇ ਸਮੇਂ ਦੌਰਾਨ 10 ਸਾਲ ਸਾਡੇ ਕਿਸਾਨ ਭਰਾ, ਸਾਡੀਆਂ ਭੈਣਾਂ, ਸਾਡੇ ਭਰਾ, ਸਾਡੀਆਂ ਮਾਵਾਂ ਦਿੱਲੀ ਦੇ ਬਾਰਡਰਾਂ ਉੱਤੇ ਰੁਲੀਆਂ ਨੇ। ਇੱਥੋਂ ਤੱਕ ਕਿ ਸਾਡੇ ਕਿਸਾਨ ਭਰਾਵਾਂ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ 7-800 ਤੋਂ ਵੱਧ, ਪਰ ਫਿਰ ਵੀ ਸਰਕਾਰ ਦੇ ਕੰਨਾਂ ਤੱਕ ਕੋਈ ਜੂੰ ਨਹੀਂ ਸਰਕੀ। ਜਿਹੜਾ ਸਾਡਾ ਪੰਜਾਬ ਦਾ ਹੱਕ ਬਣਦਾ ਆਰਡੀਐਫ ਦਾ, ਜਿਹੜਾ ਪੇਂਡੂ ਵਿਕਾਸ ਦਾ ਪੈਸਾ ਤਕਰੀਬਨ 8000 ਕਰੋੜ, ਉਹ ਵੀ ਦੱਬੀ ਬੈਠੇ ਹੈ। ਤੇ ਜੇ ਕਿਤੇ ਉਹ ਪਿੰਡਾਂ ਵਿੱਚ ਆਇਆ ਹੁੰਦਾ ਤਾਂ ਪਿੰਡਾਂ ਦੀ ਨੁਹਾਰ ਹੋਰ ਵੀ ਵਧੀਆ ਬਦਲੀ ਹੋਣੀ ਸੀ। ਸੋ ਦੋਸਤੋ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ 7 ਸਾਲ ਪਾਰਲੀਮੈਂਟ ਵਿੱਚ ਇਕੱਲੇ ਹੀ ਗੂੰਜਿਆ, ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜੇ 13 ਦੀਆਂ 13 ਸੀਟਾਂ ਜਿਤਾ ਦਿੰਦੇ ਹੋ ਤਾਂ ਇੱਕ ਭਗਵੰਤ ਨਹੀਂ, 13 ਭਗਵੰਤ ਮਾਨ ਗੂੰਜਣਗੇ ਪਾਰਲੀਮੈਂਟ ਦੇ ਵਿੱਚ। ਸੋ ਮੋਦੀ ਸਰਕਾਰ ਜੋ ਹਮੇਸ਼ਾ ਗਰੀਬਾਂ ਦੇ ਖਿਲਾਫ ਚੱਲੀ, ਮਜ਼ਦੂਰਾਂ ਦੇ ਖਿਲਾਫ ਚੱਲੀ, ਕਿਸਾਨਾਂ ਦੇ ਖਿਲਾਫ ਚੱਲੀ, ਜੇ ਤਖਤਾ ਪਲਟਾਉਣਾ ਹੈ ਤਾਂ ਹੁਣ ਆਪਣੇ ਕੋਲੇ ਟਾਈਮ ਹੈ। ਸਭ ਤੋਂ ਵੱਧ ਜਿਹੜਾ ਵੱਡਾ ਹਥਿਆਰ ਆਮ ਲੋਕਾਂ ਕੋਲੇ ਵੋਟਾਂ ਦਾ ਹੁੰਦਾ ਹੈ, ਹਥਿਆਰ ਵੀ ਤੇ ਅਧਿਕਾਰ ਵੀ। ਹੁਣ ਆਪਾਂ ਜਿਹੜਾ ਮੋਦੀ ਦਾ ਤਖਤਾ ਪਲਟਾਉਣਾ ਹੈ, ਉਹ ਵੋਟਾਂ ਨਾਲ ਪਲਟਾਉਣਾ ਹੈ। ਜ਼ੁਲਮ ਦਾ ਬਦਲਾ ਵੋਟਾਂ ਨਾਲ ਲੈਣਾ। ਕਾਹਦੇ ਨਾਲ ਲੈਣਾ ਭਲਾ? ਵੋਟਾਂ ਨਾਲ ਲੈਣਾ। ਸੋ ਦੋਸਤੋ, ਸਾਰੇ ਇਕੱਠੇ ਹੋਈਏ, ਇਕੱਠੇ ਹੋ ਕੇ ਆਪਾਂ ਮੋਦੀ ਸਰਕਾਰ ਨੂੰ ਆਪਣੇ ਮੁਲਕ ਚੋਂ ਭਜਾਈਏ ਤਾਂ ਕਿ ਆਪਾਂ ਆਪਣੇ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ।